ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਹਾਥੀ ਤੇ ਕੀੜੀ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡਾ ਜੰਗਲ ਸੀ, ਹਰਾ ਭਰਾ, ਦਰੱਖਤਾਂ ਨਾਲ ਢਕਿਆ ਹੋਇਆ, ਜਿੱਥੇ ਪੰਛੀ ਚਹਿਕਦੇ ਸਨ, ਝਰਨੇ ਗੁਣਗੁਣਾਉਂਦੇ ਸਨ ਤੇ ਹਵਾ ਹੌਲੀ-ਹੌਲੀ ਪੱਤਿਆਂ ਨਾਲ ਖੇਡਦੀ ਸੀ। ਇਸ ਜੰਗਲ ਵਿੱਚ ਬੇਸ਼ੁਮਾਰ ਜਾਨਵਰ ਰਹਿੰਦੇ ਸਨ: ਸ਼ੇਰ, ਹਿਰਨ, ਤੋਤਾ, ਮੋਰ ਤੇ ਹਾਥੀ। ਉਸ ਜੰਗਲ ਦਾ ਸਭ ਤੋਂ ਤਾਕਤਵਰ ਜਾਨਵਰ ਸੀ ਹਾਥੀ, ਜਿਸ ਦਾ ਨਾਂ ਸੀ ਗੱਜੂ। ਗੱਜੂ ਦੇ ਲੰਮੇ ਦੰਦ, ਮੋਟੀ ਚਮੜੀ, ਬੜੀ ਗੱਜਦਾਰ ਆਵਾਜ਼ ਸੀ। ਜਦੋਂ ਉਹ ਜੰਗਲ ਵਿੱਚ ਚੱਲਦਾ ਤਾਂ ਦਰੱਖਤਾਂ ਦੇ ਪੱਤੇ ਹਿੱਲਦੇ ਸਨ, ਪੰਛੀ ਉੱਡ ਜਾਂਦੇ ਸਨ ਤੇ ਛੋਟੇ ਜਾਨਵਰ ਲੁਕ ਜਾਂਦੇ ਸਨ। ਗੱਜੂ ਨੂੰ ਆਪਣੀ ਤਾਕਤ ਤੇ ਬਹੁਤ ਮਾਣ ਸੀ। ਉਹ ਸੋਚਦਾ ਸੀ, ਮੈਂ ਜੰਗਲ ਦਾ ਰਾਜਾ ਹਾਂ, ਮੈਨੂੰ ਕਿਸੇ ਦੀ ਕੀ ਲੋੜ? ਸਾਰੇ ਮੇਰੇ ਅੱਗੇ ਛੋਟੇ ਨੇ। ਜੰਗਲ ਦੇ ਹੋਰ ਜਾਨਵਰ ਉਸ ਤੋਂ ਡਰਦੇ ਸਨ। ਕੋਈ ਉਸ ਨਾਲ ਵਿਰੋਧ ਕਰਨ ਦੀ ਹਿੰਮਤ ਨਹੀਂ ਕਰਦਾ ਸੀ। ਜਦੋਂ ਵੀ ਗੱਜੂ ਆਉਂਦਾ, ਸਾਰੇ ਸਿਰ ਝੁਕਾ ਲੈਂਦੇ। ਗੱਜੂ ਦਾ ਮਾਣ ਹੋਰ ਚੜ੍ਹਦਾ ਗਿਆ ਤੇ ਹੰਕਾਰ ਨੇ ਉਸ ਦੇ ਦਿਲ ਨੂੰ ਘੇਰ ਲਿਆ। ਉਸੇ ਜੰਗਲ ਵਿੱਚ ਇੱਕ ਛੋਟੀ ਕੀੜੀ ਰਹਿੰਦੀ ਸੀ। ਕੀੜੀ ਦਾ ਨਾਂ ਸੀ ਚੰਨੀ। ਚੰਨੀ ਬਹੁਤ ਮਿਹਨਤੀ, ਚਲਾਕ ਤੇ ਨਿਰਮਲ ਸੀ। ਉਹ ਆਪਣੇ ਛੋਟੇ ਜਿਹੇ ਸਰੀਰ ਨਾਲ ਵੱਡੇ ਕੰਮ ਕਰਦੀ ਸੀ। ਹਰ ਰੋਜ਼ ਅਨਾਜ ਦੇ ਦਾਣੇ ਇਕੱਠੇ ਕਰਦੀ, ਆਪਣੀ ਟੋਲੀ ਨਾਲ ਮਿਲ ਕੇ ਕੰਮ ਕਰਦੀ ਤੇ ਕਿਸੇ ਨੂੰ ਤੰਗ ਨਹੀਂ ਕਰਦੀ ਸੀ। ਜਿੱਥੇ ਹਾਥੀ ਦੇ ਕਦਮ ਪੈਂਦੇ, ਉੱਥੇ ਧਰਤੀ ਹਿੱਲਦੀ ਸੀ। ਜਿੱਥੇ ਕੀੜੀ ਪੈਰ ਰੱਖਦੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਦਾ ਸੀ। ਪਰ ਚੰਨੀ ਦੇ ਦਿਲ ਵਿੱਚ ਸਾਫ਼ੀ ਹਿੰਮਤ ਤੇ ਆਪ ਤੇ ਵਿਸ਼ਵਾਸ ਭਰਿਆ ਹੋਇਆ ਸੀ। ਇੱਕ ਦਿਨ ਚੰਨੀ ਆਪਣੇ ਦਾਣੇ ਚੁੱਕ ਰਹੀ ਸੀ ਕਿ ਅਚਾਨਕ ਗੱਜੂ ਉੱਥੇ ਆ ਗਿਆ। ਉਹਨੇ ਜਿੱਥੇ ਹਾਥੀ ਕਦਮ ਪੈਂਦੇ, ਉੱਥੇ ਧਰਤੀ ਹਿੱਲਦੀ ਤੇ ਜਿੱਥੇ ਕੀੜੀ ਪੈਰ ਰੱਖਦੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਦਾ। ਪਰ ਚੰਨੀ ਦੇ ਦਿਲ ਵਿੱਚ ਸਾਫ਼ੀ ਹਿੰਮਤ ਤੇ ਆਪ ਤੇ ਵਿਸ਼ਵਾਸ ਭਰਿਆ ਹੋਇਆ ਸੀ। ਇੱਕ ਦਿਨ ਚੰਨੀ ਆਪਣੇ ਦਾਣੇ ਚੁੱਕ ਰਹੀ ਸੀ ਤੇ ਅਚਾਨਕ ਗੱਜੂ ਉੱਥੇ ਆ ਗਿਆ। ਉਸ ਨੇ ਬਿਨਾਂ ਦੇਖੇ ਆਪਣਾ ਵੱਡਾ ਪੈਰ ਰੱਖਿਆ ਤੇ ਕੀੜੀ ਦਾ ਘਰ ਤਬਾਹ ਕਰ ਦਿੱਤਾ। ਛੋਟੀਆਂ ਕੀੜੀਆਂ ਚੀਕਣ ਲੱਗੀਆਂ, "ਹਾਏ ਸਾਡਾ ਘਰ, ਹਾਏ ਸਾਡਾ ਘਰ!" ਚੰਨੀ ਨੇ ਬੇਨਤੀ ਕੀਤੀ, "ਹਾਥੀ ਜੀ, ਧਿਆਨ ਨਾਲ ਚੱਲੋ ਜੀ, ਸਾਡਾ ਘਰ ਟੁੱਟ ਗਿਆ ਹੈ।" ਗੱਜੂ ਨੇ ਹੱਸਦੇ ਹੋਏ ਕਿਹਾ, "ਹਾ ਹਾ ਹਾ ਕੀੜੀ, ਤੇਰਾ ਘਰ ਮੇਰੇ ਪੈਰਾਂ ਹੇਠ ਆ ਗਿਆ। ਮੈਂ ਕਿੱਥੇ ਵੇਖਾਂ ਤੇਰੀ ਨਿੱਕੀ ਸੋਟੀ ਛੋਟੀ ਜਿਹੀ ਚੀਜ਼ ਨੂੰ? ਮੇਰੇ ਵਰਗਾ ਵੱਡਾ ਹਾਥੀ ਕਿਸੇ ਕੀੜੀ ਦੀ ਗੱਲ ਕਿਉਂ ਸੁਣੇ?" ਚੰਨੀ ਨੇ ਹੌਲੀ ਨਾਲ ਕਿਹਾ, "ਵੱਡਾ ਹੋਣਾ ਹੀ ਸਾਰਾ ਕੁਝ ਨਹੀਂ ਹੁੰਦਾ, ਹਾਥੀ ਜੀ। ਕਦੇ-ਕਦੇ ਛੋਟੇ ਵੀ ਵੱਡਿਆਂ ਨੂੰ ਸਬਕ ਸਿਖਾ ਦਿੰਦੇ ਹਨ।" ਗੱਜੂ ਨੇ ਹੰਕਾਰ ਨਾਲ ਕਿਹਾ, "ਤੂੰ ਮੈਨੂੰ ਸਬਕ ਸਿਖਾਏਂਗੀ? ਤੂੰ ਤਾਂ ਮੇਰੇ ਸਾਹਮਣੇ ਰੇਤ ਦਾ ਦਾਣਾ ਹੈ।" ਤੇ ਹੱਸਦਾ ਹੋਇਆ ਚਲਿਆ ਗਿਆ। ਚੰਨੀ ਨੇ ਸੋਚਿਆ, ਜੰਗਲ ਦਾ ਇਹ ਵੱਡਾ ਜਾਨਵਰ ਬਿਨਾਂ ਸੋਚੇ-ਸਮਝੇ ਕਿਸੇ ਨੂੰ ਰੌਂਦਦਾ ਫਿਰਦਾ ਹੈ। ਇਸ ਨੂੰ ਇੱਕ ਸਬਕ ਤਾਂ ਸਿਖਾਉਣਾ ਹੀ ਪਏਗਾ। ਅਗਲੇ ਦਿਨ ਚੰਨੀ ਆਪਣੀ ਟੋਲੀ ਨਾਲ ਮਿਲੀ ਤੇ ਸਭ ਨੂੰ ਕਿਹਾ, "ਅਸੀਂ ਕਿਸੇ ਨਾਲ ਲੜਾਈ ਨਹੀਂ ਕਰਦੇ, ਪਰ ਜੇ ਕੋਈ ਸਾਨੂੰ ਬੇਇੱਜ਼ਤੀ ਕਰੇ ਤੇ ਕਮਜ਼ੋਰ ਸਮਝੇ, ਤਾਂ ਸਾਨੂੰ ਉਸ ਨੂੰ ਦੱਸਣਾ ਚਾਹੀਦਾ ਹੈ ਕਿ ਹਿੰਮਤ ਛੋਟੀ ਨਹੀਂ ਹੁੰਦੀ।" ਰਾਤ ਹੋਈ, ਹਾਥੀ ਗੱਜੂ ਵੱਡੇ ਦਰੱਖਤ ਹੇਠਾਂ ਸੌਂ ਰਿਹਾ ਸੀ। ਚੰਨੀ ਚੁਪਕੇ ਨਾਲ ਉਸ ਦੇ ਸਰੀਰ 'ਤੇ ਚੜ੍ਹ ਗਈ। ਹੌਲੀ-ਹੌਲੀ ਕਰਦੀ ਉਹ ਉਸ ਦੇ ਕੰਨ ਵਿੱਚ ਪਹੁੰਚ ਗਈ ਤੇ ਅੰਦਰ ਘੁਸ ਗਈ। ਗੱਜੂ ਚੀਕਣ ਲੱਗ ਪਿਆ, "ਹਾਏ, ਮੈਨੂੰ ਕੀ ਹੋ ਗਿਆ? ਮੇਰੇ ਕੰਨ ਵਿੱਚ ਕੀ ਚੱਲ ਰਿਹਾ ਹੈ?" ਉਹ ਜੰਗਲ ਵਿੱਚ ਦੌੜਦਾ ਫਿਰਿਆ, ਦਰੱਖਤਾਂ ਨਾਲ ਟੱਕਰਾਂ ਮਾਰਦਾ ਰਿਹਾ, ਪਾਣੀ ਵਿੱਚ ਜਾ ਕੇ ਸਿਰ ਡੋਬਦਾ ਰਿਹਾ, ਪਰ ਕੀੜੀ ਨੇ ਉਸ ਨੂੰ ਛੱਡਿਆ ਨਹੀਂ। ਚੰਨੀ ਹੌਲੀ ਆਵਾਜ਼ ਵਿੱਚ ਕਹਿ ਰਹੀ ਸੀ, "ਗੱਜੂ, ਹੁਣ ਪਤਾ ਲੱਗਿਆ ਕਿ ਛੋਟੀ ਚੀਜ਼ ਵੀ ਵੱਡਿਆਂ ਨੂੰ ਤਕਲੀਫ਼ ਦੇ ਸਕਦੀ ਹੈ।" ਗੱਜੂ ਰੋਣ ਲੱਗ ਪਿਆ, "ਕੀੜੀ ਜੀ, ਮਾਫ਼ ਕਰ ਦਿਓ। ਮੈਂ ਕਦੇ ਕਿਸੇ ਛੋਟੇ ਜਾਨਵਰ ਦਾ ਮਜ਼ਾਕ ਨਹੀਂ ਉਡਾਵਾਂਗਾ। ਮੈਨੂੰ ਬਾਹਰ ਆ ਕੇ ਸਕੂਨ ਦਿਓ।" ਚੰਨੀ ਨੇ ਕਿਹਾ, "ਠੀਕ ਹੈ, ਪਰ ਯਾਦ ਰੱਖਣਾ, ਕਿਸੇ ਦੀ ਤੋਹੀਨ ਨਾ ਕਰੀਂ। ਵੱਡਾ ਹੋਣਾ ਮਤਲਬ ਤਾਕਤਵਰ ਹੋਣਾ ਨਹੀਂ। ਸੱਚੀ ਤਾਕਤ ਨਿਮਰਤਾ ਵਿੱਚ ਹੁੰਦੀ ਹੈ।" ਫਿਰ ਚੰਨੀ ਬਾਹਰ ਆ ਗਈ। ਗੱਜੂ ਸ਼ਾਂਤ ਹੋ ਗਿਆ। ਉਸ ਦੇ ਮਨ ਦਾ ਹੰਕਾਰ ਟੁੱਟ ਗਿਆ। ਦੂਜੇ ਦਿਨ ਜਦੋਂ ਸਵੇਰ ਹੋਈ, ਗੱਜੂ ਚੰਨੀ ਦੇ ਘਰ ਗਿਆ ਤੇ ਬਹੁਤ ਹੀ ਨਿਮਰਤਾ ਨਾਲ ਕਿਹਾ, "ਚੰਨੀ ਜੀ, ਮੈਂ ਤੁਹਾਡੇ ਘਰ ਤਬਾਹ ਕੀਤੇ, ਤੁਹਾਨੂੰ ਤਕਲੀਫ਼ ਦਿੱਤੀ ਤੇ ਹੰਕਾਰ ਕੀਤਾ। ਮੈਨੂੰ ਮਾਫ਼ ਕਰ ਦਿਓ। ਤੁਸੀਂ ਛੋਟੇ ਹੋ ਕੇ ਵੀ ਬਹੁਤ ਸਿਆਣੇ ਤੇ ਹਿੰਮਤੀ ਹੋ।" ਚੰਨੀ ਮੁਸਕਰਾਈ ਤੇ ਕਹੀ, "ਹਾਥੀ ਜੀ, ਗਲਤੀ ਤਾਂ ਸਭ ਤੋਂ ਹੁੰਦੀ ਹੈ। ਜੇ ਇਨਸਾਨ ਜਾਂ ਜਾਨਵਰ ਆਪਣੀ ਗਲਤੀ ਮੰਨ ਲਏ, ਤਾਂ ਉਹ ਸਭ ਤੋਂ ਵੱਡਾ ਹੁੰਦਾ ਹੈ।" ਉਸ ਦਿਨ ਤੋਂ ਗੱਜੂ ਤੇ ਚੰਨੀ ਵੱਡੇ ਦੋਸਤ ਬਣ ਗਏ।
ਗੱਜੂ ਹਰ ਵੇਲੇ ਧਿਆਨ ਨਾਲ ਚੱਲਦਾ ਸੀ, ਕਿਸੇ ਦਾ ਨੁਕਸਾਨ ਨਹੀਂ ਕਰਦਾ ਸੀ ਤੇ ਜੰਗਲ ਵਿੱਚ ਸਾਰੇ ਉਸ ਨੂੰ ਪਿਆਰ ਕਰਦੇ ਸਨ। ਜਦ ਵੀ ਕੋਈ ਜਾਨਵਰ ਹੰਕਾਰ ਕਰਦਾ, ਗੱਜੂ ਕਹਿੰਦਾ, "ਮੈਂ ਵੀ ਕਦੇ ਹੰਕਾਰੀ ਸੀ, ਪਰ ਇੱਕ ਛੋਟੀ ਕੀੜੀ ਨੇ ਮੈਨੂੰ ਸਿਖਾਇਆ ਕਿ ਅਸਲੀ ਵੱਡਪਣ ਦਿਲ ਦੀ ਨਰਮੀ ਹੁੰਦੀ ਹੈ।" ਕਈ ਸਾਲਾਂ ਬਾਅਦ ਜੰਗਲ ਦੇ ਬੱਚੇ ਜਾਨਵਰ ਜਦੋਂ ਗੱਜੂ ਤੋਂ ਪੁੱਛਦੇ ਸਨ, "ਹਾਥੀ ਚਾਚਾ, ਤੁਸੀਂ ਇੰਨਾ ਨਿਮਰ ਕਿਵੇਂ ਹੋ?" ਤਾਂ ਉਹ ਹੱਸ ਕੇ ਕਹਿੰਦਾ, "ਕਿਉਂਕਿ ਇੱਕ ਵਾਰ ਇੱਕ ਛੋਟੀ ਕੀੜੀ ਨੇ ਮੇਰੇ ਕੰਨ ਵਿੱਚ ਦਾਖ਼ਲ ਹੋ ਕੇ ਮੈਨੂੰ ਦੱਸਿਆ ਸੀ ਕਿ ਕਿਸੇ ਨੂੰ ਛੋਟਾ ਸਮਝਣਾ ਸਭ ਤੋਂ ਵੱਡੀ ਗਲਤੀ ਹੈ।" ਬੱਚੇ ਖਿੜਖਿੜਾ ਕੇ ਹੱਸੇ ਤੇ ਕਹਿੰਦੇ, "ਅਸੀਂ ਵੀ ਕਦੇ ਕਿਸੇ ਦੀ ਹੇਠਾਈ ਨਹੀਂ ਕਰਾਂਗੇ।" ਜੰਗਲ ਫਿਰ ਸਦਭਾਵਨਾ ਨਾਲ ਭਰ ਗਿਆ। ਵੱਡੇ ਤੇ ਛੋਟੇ ਸਭ ਇੱਕ ਦੂਜੇ ਨਾਲ ਆਦਰ ਕਰਦੇ ਸਨ। ਕਹਾਣੀ ਦੀ ਸਿੱਖਿਆ: ਕਿਸੇ ਨੂੰ ਛੋਟਾ ਨਾ ਸਮਝੋ। ਅਸਲੀ ਤਾਕਤ ਦਿਲ ਦੀ ਨਿਮਰਤਾ ਹੁੰਦੀ ਹੈ। ਅਹੰਕਾਰ ਹਮੇਸ਼ਾ ਹਾਰਦਾ ਹੈ ਤੇ ਨਿਮਰਤਾ ਹਮੇਸ਼ਾ ਜਿੱਤਦੀ ਹੈ। ਹਰ ਜੀਵ ਆਪਣੀ ਮਹੱਤਤਾ ਰੱਖਦਾ ਹੈ। ਇਹ ਸੀ ਜੀ ਅੱਜ ਦੀ ਹਾਥੀ ਤੇ ਕੀੜੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਤੋਂ ਕੁਝ ਸਿੱਖਣ ਨੂੰ ਮਿਲੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।